ਚਲੋ ਜੀ, ਲੱਭ ਗਿਆ, ਲੱਭ ਗਿਆ, ਲੱਭ ਗਿਆ। Wada Depot 'ਚ ਸਸਤੇ ਕੱਪੜੇ ਦਾ ਖਜ਼ਾਨਾ ਲੱਭਿਆ। ਇਹ ਡਿਜ਼ਾਈਨ ਅਸੀਂ ਚੈਲੰਜ ਕਰ ਰਹੇ ਹਾਂ। ਬਾਜ਼ਾਰ 'ਚ ਆਉਂਗੇ, ਕਿਸੇ ਨੇ ਤੁਹਾਨੂੰ 7000, ਕਿਸੇ ਨੇ 8000 ਤੇ ਕਿਸੇ ਨੇ 6500, ਤੁਹਾਨੂੰ ਅਸੀਂ ਦੇਣਾ ਸਿਰਫ 3000 ਰੁਪਏ 'ਚ।
ਸੋ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਨਾਲੇ ਫਰੋਕ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਵਰਕ ਦੇਖੋ ਫਰੰਟ ਤੇ ਇਸ ਤਰ੍ਹਾਂ ਮੈਨੇ ਕਿ ਬੈਕ ਤੇ ਮੈਨੇ ਹੈਗੇ ਆ। ਬਾਹਰ ਤੁਹਾਨੂੰ ਪਤਾ 5-5 6-6 ਹਜ਼ਾਰ ਰੁਪਏ ਰੈਂਟ ਤੇ ਲਈ ਜਾਂਦੇ ਹੈਗੇ ਆ। ਤੁਸੀਂ ਸੀਤੀ ਸਿਲਾਈ ਸਾਈਜ਼ ਦੇ ਅਕੋਰਡਿੰਗ ਸਿਰਫ 2500 ਰੁਪਏ ਵਿੱਚ। ਵਿੱਚ ਵੈਰਾਈਟੀ ਦੇਖੋ ਬੇਸ਼ੁਮਾਰ ਆ ਚੁੱਕੀ ਹੈਗੀ ਆ, ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਆ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਤੁਹਾਡੇ ਵਾਸਤੇ ਕੋਈ ਵੀ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ, ਵਾਹ ਵੀ ਵਾਹ। ਬਾਹਰ ਤੁਹਾਨੂੰ ਪਤਾ ਹੈ ਇਹ ਬਾਹਰ 12-12 13,000 ਘੱਟ ਨਹੀਂ ਮਿਲਦੇ, ਆਪਾਂ ਤੁਹਾਨੂੰ ਦੇ ਰਹੇ ਹੈਗੇ 3500 ਰੁਪਏ ਵਿੱਚ। ਤੁਹਾਡੇ
ਸੋ ਤੁਸੀਂ ਆ ਵੀ ਚੈੱਕ ਕਰ ਲਓ, ਕਲਰ ਨਾਲੇ ਦੇਖੋ, ਇੰਗਲਿਸ਼ ਕਲਰ ਤੁਹਾਨੂੰ ਦਿਖਾ ਰਹੇ ਆ, ਜਿਹੜੇ ਕਲਰ ਸਾਰਿਆਂ ਨੂੰ ਪਸੰਦ ਹੁੰਦੇ ਆ, ਪਰ ਬਹੁਤ ਸਾਰੀਆਂ ਦੁਕਾਨਾਂ ਤੇ ਮਿਲਦੇ ਨਹੀਂ ਆ। ਦੇਖੋ ਪੂਰਾ ਫਰੰਟ ਦੇਖੋ, ਸਾਰਾ ਓਵਰਲੋਡਡ ਹੈ, ਮਿਰਰ ਵਰਕ ਕੀਤਾ ਹੈਗਾ, ਦੁਪੱਟਾ ਨਾਲ ਡਿਜ਼ਾਈਨਰ ਹੈ ਤੇ ਆਹ ਦੇਖੋ ਬੈਕ। ਸੋ ਇਹੋ ਜਿਹੇ ਆਰਟੀਕਲ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਅਸੀਂ ਦੇਣ ਦਾ ਵਾਅਦਾ ਕਰਦੇ ਹਾਂ। ਜੇ ਆਪਾਂ ਰੇਟ ਦੀ ਗੱਲ ਕਰ ਲਈਏ, ਕੋਈ 12,000 ਨਹੀਂ, ਕੋਈ 10,000 ਨਹੀਂ, ਸਿਰਫ 4500 ਰੁਪਏ ਦੇ ਵਿੱਚ ਆਪਾਂ ਦੇ ਦੇਣੀਆਂ ਆ।
ਦੇਖੋ ਤੁਹਾਡੇ ਵਾਸਤੇ ਮੈਂ ਕਿਹਾ ਥ੍ਰੈਡ ਵਰਕ ਵਾਲੇ ਵੀ ਆ ਚੁੱਕੇ ਹੈਗੇ। ਦੇਖੋ ਫਰੋਕ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਨਾ। ਦੇਖੋ ਪੂਰਾ ਦੇਖੋ ਡੀਸੈਂਟ ਵਰਕ ਕੀਤਾ ਹੈਗਾ, ਫਰੰਟ ਤੇ ਵੀ ਇਸ ਤਰ੍ਹਾਂ ਹੀ ਆ ਤੇ ਬੈਕ ਤੇ ਵੀ ਇਸ ਤਰ੍ਹਾਂ ਹੀ ਹੈਗੇ ਆ। ਬਾਹਰ ਤੁਹਾਨੂੰ ਪਤਾ 14-15 ਹਜ਼ਾਰ ਮੰਗਦੇ ਹੈਗੇ, ਆਪਾਂ ਤੁਹਾਨੂੰ ਦੇਣੇ ਸਿਰਫ 7000 ਰੁਪਏ ਵਿੱਚ।
ਚਾਹੇ ਤੁਸੀਂ ਜਾਗੋ ਦੇ ਨਾਲ, ਚਾਹੇ ਪਾਰਟੀ ਤੇ, ਚਾਹੇ ਵਿਆਹ ਤੇ, ਤੁਹਾਨੂੰ ਲੌਂਗ ਫਰੋਕ ਦੇ ਨਾਲ ਲਹਿੰਗਾ ਜਿਹੜਾ ਦੇਖੋ ਕਿੰਨਾ ਪਿਆਰਾ ਵਰਕ ਆ। ਦੇਖੋ ਟੌਪ ਤੇ ਕੀਤਾ, ਆਹ ਘੇਰਾ ਦੇਖੋ, ਆਹ ਦੇਖੋ ਜੀ ਲਹਿੰਗਾ ਥੱਲੇ ਪੂਰਾ ਹੈਵੀ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਇਹਦਾ ਰੇਟ ਪਤਾ ਕੀ ਆ ਬਾਜ਼ਾਰ 'ਚ? 15,000 ਰੁਪਈਆ, 16,000, 17,000। ਸਾਡੇ ਕੋਲ ਆਓ ਭਾਈ, 7000 ਰੁਪਏ ਦੇ ਵਿੱਚ ਲਹਿੰਗਾ ਦੇ ਦੇਣਾ। ਤੇ ਇਦਾਂ ਦੇ ਹੋਰ ਵੀ ਤੁਹਾਨੂੰ ਕਲਰ ਪਿਆਰੇ ਪਿਆਰੇ ਦੇਵਾਂਗੇ।
ਸੋ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਪਿਆਰਾ ਲਹਿੰਗਾ ਆ ਚੁੱਕਾ, ਨਾਲੇ ਪੂਰਾ ਦੇਖੋ ਹੈਂਡ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਟੌਪ ਵੀ ਸ਼ਾਰਟ ਆ ਚੁੱਕਾ ਹੈਗਾ, ਨਾਲ ਦੇਖੋ ਨੈਟ ਦੀਆਂ ਚੁੰਨੀਆਂ ਆ ਚੁੱਕੀਆਂ ਵਰਕ ਵਾਲੀਆਂ। ਬਾਹਰ ਤੁਹਾਨੂੰ ਪਤਾ 10-10 12 ਵਜੇ ਰੈਂਟੇ ਲਈ ਜਾਂਦੇ ਆ, ਤੁਸੀਂ ਆਪਣੇ ਸਾਈਜ਼ ਦੇ ਕੋਲ ਸਿਰਫ 7000 ਰੁਪਏ ਵਿੱਚ।
ਦੇਖੋ ਕਿੰਨਾ ਹੈਵੀ ਘੇਰਾ ਆ, ਫਲੇਵਰ ਤੁਸੀਂ ਚੈੱਕ ਕਰ ਲਓ, ਸੋਹਣਾ ਰੰਗ ਹੈਗਾ ਆ ਲਹਿੰਗਾ। ਤੇ ਆਹ ਦੇਖੋ ਉੱਪਰ ਟੌਪ, ਇਹਦਾ ਰੇਟ ਹੈਗਾ ਜੀ ਸਿਰਫ 6500 ਰੁਪਈਆ। 6500 ਰੁਪਏ ਦੇ ਵਿੱਚ ਇਹ ਲਹਿੰਗਾ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਇਸ ਦੇ ਨਾਲ ਤੁਸੀਂ ਇਹ ਦੇਖੋ, ਇਹਦੇ ਵਿੱਚ ਹੋਰ ਕਲਰ ਵੀ ਚੈੱਕ ਕਰਨਾ ਤਾਂ ਦੇਖੋ ਕਲਰ ਬੜੇ ਸੋਹਣੇ ਸੋਹਣੇ ਆ। ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ 6000 ਚ। ਹੈਵੀ ਵਰਕ ਆ, ਮੋਰ ਵਾਲਾ ਡਿਜ਼ਾਈਨ ਆ, ਰੇਟ 15, 17, 18, 18,000 ਬਾਜ਼ਾਰ ਦਾ, ਪਰ ਆਹ ਦੇਖੋ ਅਸੀਂ ਸਿਰਫ ਤੁਹਾਨੂੰ 6000 ਰੁਪਏ ਦੇ ਦੇਣਾ। ਇੱਥੇ ਤੁਹਾਨੂੰ ਫਾਇਦਾ ਕੀ ਆ ਵੀ ਜੋ ਅਸੀਂ ਰੇਟ ਕਹਿ ਰਹੇ ਆ, ਹਰ ਕਿਸੇ ਦਾ ਰੇਟ ਉੱਤੇ ਲਿਖਿਆ ਹੋਇਆ ਆ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਪਿਆਰਾ ਕਲਰ ਆ ਚੁੱਕਾ, ਸਿਰਫ ਆਪਾਂ ਦੇਣਾ 6500 ਰੁਪਏ ਵਿੱਚ। ਮੈਂ ਕਿਹਾ ਰੈਂਟ ਤੇ ਆਪਣਾ ਲੈ ਕੇ ਜਾ ਸਕਦੇ, ਇਹ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਦੇਖੋ ਕਿੰਨਾ ਪਿਆਰਾ ਡੀਸੈਂਟ ਪੀਸ ਆ ਚੁੱਕਾ ਹੈ ਤੇ ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਟੌਰੀ ਆ ਚੁੱਕੇ ਹੈਗੇ ਆ। ਜੇ ਆਪਾਂ ਗੱਲ ਕਰੀਏ ਟੌਪ ਦੀ, ਨਾਲ ਦੇਖੋ ਟੌਪ ਵੀ ਕਿੰਨਾ ਵਧੀਆ ਆ ਚੁੱਕਾ, ਸ਼ਾਰਟ ਟੌਪ ਆ ਚੁੱਕਾ ਹੈਗਾ। ਤੁਹਾਨੂੰ ਪਤਾ ਬਾਹਰ 7-8 ਹਜ਼ਾਰ ਰੁਪਏ ਰੈਂਟ ਲੈਂਦੇ ਆ, ਆਪਾਂ ਤੁਹਾਡੇ ਸਾਈਜ਼ ਦੇ ਅਕੋਰਡਿੰਗ ਸਿਰਫ 5000 ਰੁਪਏ ਵਿੱਚ।
ਦੇਖੋ ਸਾਡੇ ਕੋਲ ਹੈਵੀ ਤੋਂ ਹੈਵੀ, ਸਿੰਪਲ ਤੋਂ ਸਿੰਪਲ, designer designer ਸਾਰੀਆਂ ਚੀਜ਼ਾਂ ਮਿਲਣੀਆਂ। ਦੇਖੋ ਇਹ ਬੜੀ ਸਪੈਸ਼ਲ ਜਿਹੀ ਚੀਜ਼ ਹੈ, ਤੁਹਾਡੀ ਪਾਈ ਹੋਈ ਦੇਖਣੀ ਆ ਵਿਆਹ ਦੇ ਵਿੱਚ। ਇਹਨੂੰ ਚਾਹੇ ਸ਼ਰੱਗ ਕਹਿ ਲਓ, ਲੌਂਗ ਡਰੈਸ ਕਹਿ ਲਓ, ਚਾਹੇ ਲਹਿੰਗਾ ਕਹਿ ਲਓ, ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ ਆ। ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਕਲਰ ਦੇਖੋ, ਕਲਰ ਸਾਡੇ ਕੋਲ ਕਿੰਨੇ ਪਿਆਰੇ, ਕਲਰ ਦੇ ਵਿੱਚ ਤਾਂ ਕੋਈ ਕਮੀ ਹੈ ਨਹੀਂਗੀ। ਤੇ ਰੇਟ ਇਹਦਾ ਕੀ ਹੋਊਗਾ? ਨਹੀਂ 15,000 ਲੈਣਾ, ਨਾ 17,000 ਲੈਣਾ, ਰੇਟ ਇਹਦਾ ਵੀ ਚੈੱਕ ਕਰ ਲਓ ਜੀ, ਸਿਰਫ 6000 ਰੁਪਈਆ ਆ। ਜੋ ਬਾਜ਼ਾਰ ਦੇ ਵਿੱਚ ਕਿਰਾਏ ਤੇ ਤੁਹਾਨੂੰ ਮਿਲਦੀਆਂ ਸੀ, ਕਿਰਾਏ ਦੇ ਰੇਟਾਂ ਤੋਂ ਵੀ ਸਸਤੇ ਤੁਹਾਨੂੰ ਫਰੈਸ਼ ਦੇ ਵਿੱਚ ਲਹਿੰਗੇ, ਸ਼ਰਾਰੇ, ਗਰਾਰੇ ਆ, ਡਰੈਸਾਂ ਦੇ ਦੇਣੀਆਂ ਆ।
ਸੋ ਦੇਖੋ ਹੁਣ ਵਾਸਤੇ ਵੀ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ ਤੇ ਹੁਣ ਲਹਿੰਗਾ ਕਿੰਨਾ ਵਧੀਆ ਆ ਚੁੱਕਾ ਨਾ, ਕਿੰਨਾ ਪਿਆਰਾ ਕਲਰ ਆ ਚੁੱਕਾ, ਆਰਟੀਕਲ ਕਿੰਨਾ ਟੌਰੀ ਆ ਚੁੱਕਾ ਹੈਗਾ। ਤੇ ਨਾਲ ਦੇਖੋ ਫਰੋਕ ਸਟਾਈਲ ਤੁਹਾਡੇ ਵਾਸਤੇ ਮੈਂ ਕਿਹਾ ਟੌਪ ਵੀ ਆ ਚੁੱਕਾ ਨਾਲ। ਬਾਹਰ ਤੁਹਾਨੂੰ ਪਤਾ 15 15 18 ਦੇ ਮੰਗਦੇ ਹੈਗੇ ਆ, ਆਪਾਂ ਤੁਹਾਨੂੰ ਕੌਡੀਆਂ ਦੇ ਭਾਅ ਦੇਣਾ ਹੈਗਾ ਤੇ ਪਸੰਦ ਹੁਣ ਤੁਹਾਡੀ ਹੈਗੀ ਆ।
ਸੋ ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ, ਜਿਹੜੀ ਵੀ ਪਸੰਦ ਤੁਹਾਨੂੰ ਚੀਜ਼ ਆਉਂਦੀ ਆ, ਇੱਕ ਵੀਡੀਓ ਦੇ ਵਿੱਚ ਜ਼ਿਆਦਾ ਨਹੀਂ ਦਿਖਾ ਸਕਦੇ। ਸਾਡੇ ਕੋਲ ਓਵਰ ਸਟਾਕ ਆ। ਦੇਖੋ ਪੂਰੀ ਟੌਪ ਟੌਪ ਦੀਆਂ ਚੀਜ਼ਾਂ, ਲੇਟੈਸਟ ਨਵੇਂ ਆ, ਦੇਖੋ ਢੇਰ ਲੱਗੇ ਹੋਏ ਆ। ਜਿਵੇਂ ਜਿਵੇਂ ਮਾਲ ਆਇਆ, ਅੱਜ ਨਵੀਂ ਵੈਰਾਈਟੀ ਆਈ ਤੇ ਨਵੀਂ ਤੁਹਾਨੂੰ ਅਸੀਂ ਖੋਲ ਕੇ ਦਿਖਾਤੀ ਆ। ਤੁਸੀਂ ਛੇਤੀ ਵਿਜ਼ਿਟ ਕਰ ਲਓ, Wada Depot, ਆਜ਼ਾਦ ਚੌਕ, Banga. ਇੱਕ ਹੋਰ ਤੁਹਾਨੂੰ ਦੱਸ ਦਿੰਦੇ ਜੇ ਫਰਕ ਦੀ ਗੱਲ ਹੀ ਕਰਨੀ ਆ, ਆਹ ਚੈੱਕ ਕਰ ਲਓ, 3500, 4000 ਬਾਜ਼ਾਰ ਦਾ ਰੇਟ। ਇੱਥੇ ਆ ਜਾਓ, ਨਾ ਇਹ 3500 ਆ ਨਾ 3000, ਸਿਰਫ 695 ਦੇ ਵਿੱਚ ਰੈਡੀਮੇਡ ਦੇ ਰਹੇ ਆ। ਦੇਖੋ ਬਹੁਤ ਵੱਡਾ ਫਰਕ ਕੱਢ ਦਿੱਤਾ, ਕਿਸੇ ਨੇ ਕਿਰਾਏ ਤੇ ਵੀ ਨਹੀਂ ਦੇਣਾ। ਜੇ ਸਿਲਾਈ ਕਰਾਉਣ ਚੱਲ ਜਾਓ 1500 1600 ਸਿਲਾਈ ਹੈ ਇਹਦੀ, 2-2000 ਵੀ ਸਿਲਾਈ ਲੈਂਦੇ ਆ, ਪਰ 695 ਚ ਰੈਡੀਮੇਡ ਤਿਆਰ ਕੀਤਾ ਲੈ ਜਾਓ, ਇਦੂ ਸਸਤਾ ਹੋਰ ਕੋਈ ਨਹੀਂ ਦੇ ਸਕਦਾ।